ਹੈਲੋ ਜੀ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਆਪਾਂ ਅੱਜ ਬਣਾਇਆ ਜੀ ਬੇਸਣ ਦਾ ਚੀਲਾ, ਬਹੁਤ ਹੀ ਜ਼ਿਆਦਾ ਟੇਸਟੀ ਤੇ ਬਹੁਤ ਹੀ ਜ਼ਿਆਦਾ ਸੌਖੇ ਤਰੀਕੇ ਨਾਲ ਆਪਾਂ ਲੋਹੇ ਦੇ ਤਵੇ ਤੇ ਬਣਾਇਆ ਜੀ ਇਸ ਨੂੰ, ਜਿੱਥੇ ਆਪਾਂ ਰੋਟੀਆਂ ਬਣਾਉਂਦੇ ਹਾਂ। ਠੀਕ ਹੈ ਜੀ, ਮੈਂ ਨੌਨ ਸਟਿਕ ਤਵੇ ਦੀ ਬਿਲਕੁਲ ਵੀ ਵਰਤੋਂ ਨਹੀਂ ਕੀਤੀ। ਤੁਹਾਡੇ ਨਾਲ ਪੂਰੀ ਰੈਸਪੀ ਸ਼ੇਅਰ ਕਰਾਂਗੇ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ ਜੀ। ਤੇ ਚੀਲਾ ਬਣਾਉਣ ਦੇ ਲਈ ਜੀ ਆਪਾਂ ਇੱਥੇ ਲੈ ਲਿਆ ਜੀ ਇੱਕ ਕੌਲੀ ਬੇਸਣ ਦੀ ਲੈ ਲਈ ਆਪਾਂ, ਠੀਕ ਹੈ ਜੀ। ਤੇ ਇਹਦੇ ਵਿੱਚ ਆਪਾਂ ਇਹ ਦੋ ਚਮਚ ਜਿਹੜੇ ਨੇ ਮੈਂ ਸੂਜੀ ਦੇ ਲਏ ਨੇ। ਸੂਜੀ ਜੀ ਆਪਸ਼ਨਲ ਹੈ, ਤੁਸੀਂ ਸਕਿਪ ਵੀ ਕਰ ਸਕਦੇ ਹੋ ਜੇਕਰ ਨਹੀਂ ਹੈਗੀ ਤੁਹਾਡੇ ਕੋਲ। ਮੇਰੇ ਕੋਲ ਹੈਗੀ ਸੀ ਤਾਂ ਮੈਂ ਥੋੜ੍ਹੀ ਜਿਹੀ ਐਡ ਕਰ ਲਈ ਵਿੱਚ। ਤੇ ਇਹ ਜੀ ਆਪਾਂ ਇੱਕ ਚਮਚ ਪਾ ਦਾਂਗੇ ਕੁੱਟੀ ਹੋਈ ਲਾਲ ਮਿਰਚ ਦਾ, ਠੀਕ ਹੈ ਜੀ। ਇੱਕ ਚਮਚ ਆਪਾਂ ਪਾ ਦਿੱਤਾ ਇੱਥੇ ਨਮਕ ਦਾ ਤੇ ਦੋ ਚੁਟਕੀਆਂ ਮੈਂ ਇੱਥੇ ਹਲਦੀ ਲਈ ਹੈ, ਠੀਕ ਹੈ ਜੀ। ਤੇ ਹੁਣ ਜੀ ਆਪਾਂ ਇਹ ਅੱਧਾ ਕੁ ਚਮਚ ਜ਼ੀਰਾ ਲਿਆ ਵਾ। ਇਸ ਤੋਂ ਬਾਅਦ ਜੀ ਆਪਾਂ ਇੱਥੇ ਮੈਂ ਇੱਕ ਪਿਆਜ਼ ਲਿਆ ਸੀ ਛੋਟੇ ਵਾਲਾ ਤੇ ਟਮਾਟਰ ਤੇ ਧਨੀਆ ਥੋੜ੍ਹਾ ਜਿਹਾ ਤੇ ਹਰੀਆਂ ਮਿਰਚਾਂ, ਇਹਨਾਂ ਨੂੰ ਮੈਂ ਬਰੀਕ ਬਰੀਕ ਕੱਟ ਲਿਆ ਸੀਗਾ, ਠੀਕ ਹੈ ਜੀ। ਤੇ ਆਪਾਂ ਇਹਨਾਂ ਨੂੰ ਐਡ ਕਰ ਦਾਂਗੇ ਵਿੱਚ। ਤੁਸੀਂ ਜੇਕਰ ਕੋਈ ਸਬਜ਼ੀ ਵੀ ਐਡ ਕਰਨਾ ਚਾਹੁੰਦੇ ਹੋ ਤਾਂ ਐਡ ਕਰ ਸਕਦੇ ਹੋ, ਬਰੀਕ ਬਰੀਕ ਕੱਟ ਲਿਓ ਤੁਸੀਂ, ਠੀਕ ਹੈ ਜੀ। ਤੇ ਹੋ ਜੀ ਹੁਣ ਜੀ ਮੈਂ ਇੱਥੇ ਪਾ ਦਿੱਤਾ ਵਾ ਥੋੜ੍ਹਾ ਜਿਹਾ ਗਰਮ ਮਸਾਲਾ। ਤੇ ਹੁਣ ਆਪਾਂ ਸਾਰੀਆਂ ਚੀਜ਼ਾਂ ਨੂੰ ਮਿਕਸ ਕਰ ਲਾਂਗੇ ਚੰਗੀ ਤਰ੍ਹਾਂ ਪਹਿਲਾਂ, ਠੀਕ ਹੈ ਜੀ, ਇਸ ਤਰ੍ਹਾਂ ਚਮਚ ਦੇ ਨਾਲ। ਤੇ ਹੁਣ ਜੀ ਇਹਦੇ ਵਿੱਚ ਆਪਾਂ ਪਾਣੀ ਐਡ ਕਰਾਂਗੇ। ਪਾਣੀ ਆਪਾਂ ਥੋੜ੍ਹਾ ਥੋੜ੍ਹਾ ਕਰਕੇ ਐਡ ਕਰਾਂਗੇ, ਆਪਾਂ ਇਹਦਾ ਇੱਕ ਘੋਲ ਬਣਾਵਾਂਗੇ, ਠੀਕ ਹੈ ਜੀ। ਬਹੁਤ ਸਮੂਥ ਜਿਹਾ ਪੇਸਟ ਬਣਾਉਣਾ ਆਪਾਂ ਇਹਦਾ ਇੱਕ। ਤੇ ਇਸ ਤਰ੍ਹਾਂ ਥੋੜ੍ਹਾ ਥੋੜ੍ਹਾ ਪਾਣੀ ਆਪਾਂ ਐਡ ਕਰਦੇ ਹੋਏ ਇਹਦਾ ਜਿਹੜਾ ਪੇਸਟ ਬਣਾਵਾਂਗੇ। ਨਾ ਹੀ ਜ਼ਿਆਦਾ ਸੰਘਣਾ ਬਣਾਉਣਾ ਤੇ ਨਾ ਹੀ ਆਪਾਂ ਪਤਲਾ ਬਣਾਉਣਾ ਹੈ। ਇਸ ਤਰ੍ਹਾਂ ਆਪਾਂ ਦੇਖ ਕੇ ਪਾਣੀ ਐਡ ਕਰਦੇ ਜਾਵਾਂਗੇ ਤੇ ਇਸ ਨੂੰ ਚੰਗੀ ਤਰ੍ਹਾਂ ਵਿੱਚ ਮਿਕਸ ਕਰ ਦਿਆਂਗੇ। ਤੁਸੀਂ ਵਿਸਕਰ ਦਾ ਵੀ ਯੂਜ਼ ਕਰ ਸਕਦੇ ਹੋ ਇੱਥੇ, ਠੀਕ ਹੈ। ਮੈਂ ਚਮਚ ਦੇ ਨਾਲ ਹੀ ਕਰ ਲਿਆ ਤੇ ਸਾਰਾ ਗਲਾਸ ਇੱਕ ਪਾਣੀ ਦਾ ਜਿਹੜਾ ਆਪਣਾ ਲਿਆ ਸੀਗਾ ਆਪਾਂ, ਉਹ ਸਾਰਾ ਪਾਣੀ ਜਿਹੜਾ ਵਾ ਲੱਗ ਗਿਆ ਵਾ। ਦੇਖ ਸਕਦੇ ਤੁਸੀਂ ਆਪਣਾ ਜਿਹੜਾ ਬੈਟਰ ਹੈ ਤਿਆਰ ਹੋ ਗਿਆ ਵਾ। ਤੇ ਇਸੇ ਤਰ੍ਹਾਂ ਦਾ ਹੀ ਆਪਾਂ ਨੂੰ ਚਾਹੀਦਾ ਵਾ, ਦੇਖ ਸਕਦੇ ਹੋ ਇਸ ਤਰ੍ਹਾਂ ਦੀ ਕੰਸਿਸਟੈਂਸੀ ਹੋਣੀ ਚਾਹੀਦੀ ਹੈ। ਤੇ ਹੁਣ ਜੀ ਆਪਣਾ ਘੋਲ ਜਿਹੜਾ ਬਣ ਗਿਆ ਵਾ, ਤੇ ਹੁਣ ਆਪਾਂ ਇਸ ਨੂੰ ਢੱਕ ਕੇ ਰੱਖ ਦਾਂਗੇ ਪੰਜ ਤੋਂ ਦਸ ਮਿੰਟ ਦੇ ਲਈ। ਤੇ ਹੁਣ ਜੀ ਆਪਾਂ ਇੱਧਰ ਗੈਸ ਦੇ ਉੱਪਰ ਤਵਾ ਰੱਖ ਦਿੱਤਾ, ਠੀਕ ਹੈ ਜੀ। ਦੇਖ ਸਕਦੇ ਤੁਸੀਂ ਆਪਾਂ ਲੋਹੇ ਦਾ ਤਵਾ ਲਿਆ ਵਾ, ਨੌਨ ਸਟਿੱਕੀ ਤਵਾ ਨਹੀਂ ਲਿਆ ਹੈਗਾ ਜੀ, ਠੀਕ ਹੈ ਜੀ। ਆਪਾਂ ਇਹਦੇ 'ਤੇ ਹੀ ਚੀਲਾ ਬਣਾਵਾਂਗੇ। ਤੇ ਹੁਣ ਜੀ ਮੈਂ ਇੱਥੇ ਘਿਓ ਐਡ ਕੀਤਾ ਵਾ ਅੱਧਾ ਕੁ ਚਮਚ, ਅੱਧੇ ਚਮਚ ਤੋਂ ਵੀ ਘੱਟ ਹੀ ਸੀਗਾ, ਤਵੇ 'ਤੇ ਫੈਲਾ ਦਿੱਤਾ ਮੈਂ ਸਾਰੇ ਨੂੰ। ਤੇ ਆ ਜੀ ਆਪਾਂ ਬੈਟਰ ਨੂੰ ਇੱਕ ਵਾਰ ਇਸ ਤਰ੍ਹਾਂ ਕੜਛੀ ਦੇ ਨਾਲ ਹਿਲਾ ਲਾਂਗੇ, ਠੀਕ ਹੈ ਜੀ, ਚੰਗੀ ਤਰ੍ਹਾਂ। ਤੇ ਹੁਣ ਜੀ ਆਪਾਂ ਇੱਕ ਕੜਛੀ ਭਰ ਕੇ ਇਸ ਤਰ੍ਹਾਂ ਬੈਟਰ ਦੀ ਤਵੇ ਦੇ ਉੱਪਰ ਇਸ ਤਰ੍ਹਾਂ ਫੈਲਾ ਦਾਂਗੇ, ਠੀਕ ਹੈ ਜੀ। ਇਸ ਤਰ੍ਹਾਂ ਆਪਾਂ ਫੈਲਾ ਦੇਣਾ ਪਤਲਾ ਪਤਲਾ, ਜ਼ਿਆਦਾ ਪਤਲਾ ਵੀ ਨਹੀਂ ਤੇ ਜ਼ਿਆਦਾ ਮੋਟਾ ਵੀ ਨਹੀਂ। ਇਸ ਤਰ੍ਹਾਂ ਆਪਾਂ ਫੈਲਾ ਦਾਂਗੇ ਤਵੇ ਦੇ ਉੱਪਰ, ਠੀਕ ਹੈ ਜੀ।
ਬਸ ਹਲਕਾ ਜਿਹਾ ਉੱਪਰ ਕੜਛੀ ਨੂੰ ਆਪਾਂ ਹਿਲਾਉਣਾ, ਲਗਾਉਣਾ ਤੋਂ ਪ੍ਰੈਸ ਕਰਨਾ ਵਾ, ਜ਼ਿਆਦਾ ਨਹੀਂ, ਠੀਕ ਹੈ ਜੀ, ਨਹੀਂ ਤਾਂ ਤਵੇ ਦੇ ਨਾਲ ਚਿਪਕ ਜਾਏਗਾ। ਹਲਕਾ ਹਲਕਾ ਫੈਲਾ ਦੇਣਾ ਆਪਾਂ ਉੱਪਰ, ਅਤੇ ਜਦੋਂ ਸਾਈਡਾਂ ਤੋਂ ਇਹ ਆਪਣੇ ਆਪ ਪਤਾ ਲੱਗ ਜਾਏਗਾ ਤੁਹਾਨੂੰ ਜਦੋਂ ਪੱਕ ਜਾਏਗਾ ਇਹ, ਠੀਕ ਹੈ ਜੀ। ਆਪਾਂ ਇਸ ਤਰ੍ਹਾਂ ਪਲਟੇ ਦੇ ਨਾਲ ਇਸ ਤਰ੍ਹਾਂ ਇਸ ਨੂੰ ਚੈੱਕ ਕਰਾਂਗੇ ਸਾਈਡਾਂ ਤੋਂ, ਕਿਨਾਰੀਆਂ ਤੋਂ, ਠੀਕ ਹੈ ਜੀ। ਇਸ ਨੇ ਆਪਣੇ ਆਪ ਹੀ ਜਿਹੜਾ ਵਾ ਤਵੇ ਨੂੰ ਛੱਡ ਦੇਣਾ ਵਾ। ਬਹੁਤ ਹੀ ਵਧੀਆ ਜਿਹੜਾ ਵਾ ਆਪਣਾ ਚੀਲਾ ਬਣ ਕੇ ਤਿਆਰ ਹੋਏਗਾ। ਅਤੇ ਲਓ ਜੀ, ਹੁਣ ਆਪਾਂ ਇਸ ਨੂੰ ਪਲਟ ਦਿੰਦੇ ਹਾਂ। ਆਪਾਂ ਕੋਈ ਨੋਨ ਸਟਿਕ ਤਵੇ ਦੀ ਵਰਤੋਂ ਨਹੀਂ ਕੀਤੀ ਹੈਗੀ, ਆਪਾਂ ਸਿਰਫ ਨੋਰਮਲ ਜਿਹੜਾ ਤਵਾ ਜਿੱਥੇ ਮੈਂ ਰੋਟੀਆਂ ਬਣਾਉਂਦੀ ਹਾਂ ਨੋਰਮਲ, ਉਹੀ ਤਵਾ ਆਪਾਂ ਵਰਤਿਆ ਵਾ। ਅਤੇ ਬਹੁਤ ਵਧੀਆ ਜਿਹੜਾ ਬਣ ਕੇ ਤਿਆਰ ਹੁੰਦੇ ਨੇ ਜੀ ਇਹ ਚੀਲੇ। ਤੁਸੀਂ ਬੇਸਣ ਦੇ ਪੂੜੇ ਵੀ ਕਹਿ ਸਕਦੇ ਹੋ ਇਹਨਾਂ ਨੂੰ, ਠੀਕ ਹੈ ਜੀ। ਬੱਚੇ ਬਹੁਤ ਪਸੰਦ ਕਰਦੇ ਨੇ ਅਤੇ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੇ ਨੇ। ਇੱਕ ਵਾਰ ਜ਼ਰੂਰ ਬਣਾ ਕੇ ਦੇਖਿਓ। ਅਤੇ ਲਓ ਜੀ, ਆਪਾਂ ਹੁਣ ਇਸ ਨੂੰ ਫਿਰ ਪਲਟ ਦਿੰਦੇ ਹਾਂ ਇਸੇ ਤਰ੍ਹਾਂ ਹੀ। ਅਤੇ ਲਓ ਜੀ, ਦੂਜੇ ਪਾਸੇ ਵੀ ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਆਪਣਾ ਜਿਹੜਾ ਚੀਲਾ ਵਾ ਬਣ ਕੇ ਤਿਆਰ ਹੋ ਗਿਆ ਵਾ। ਇਸੇ ਤਰ੍ਹਾਂ ਹੀ ਉਲਟ ਉਲਟਦੇ ਪਲਟਦੇ ਹੋਏ ਆਪਾਂ ਇਸ ਨੂੰ ਪਕਾ ਲਾਂਗੇ, ਠੀਕ ਹੈ ਜੀ। ਗੈਸ ਦੀ ਫਲੇਮ ਆਪਾਂ ਲੋ ਹੀ ਰੱਖਣੀ ਹੈ, ਜ਼ਿਆਦਾ ਹਾਈ ਨਹੀਂ ਕਰਨੀ, ਠੀਕ ਹੈ ਜੀ। ਲੋ ਲੋ ਤੋਂ ਮੀਡੀਅਮ ਕਰਨੀ ਹੈਗੀ ਆ, low to medium. High flame 'ਤੇ ਨਾ ਤੁਸੀਂ ਬਣਾਇਓ ਜੀ, ਨਹੀਂ ਤਾਂ ਜਿਹੜੇ ਆਪਣੇ ਚੀਲੇ ਨੇ ਸੜ ਸਕਦੇ ਨੇ, ਠੀਕ ਹੈ ਜੀ, ਅਤੇ ਵਿੱਚੋਂ ਵੀ ਕੱਚੇ ਰਹਿ ਜਾਣਗੇ। ਲੋ ਫਲੇਮ 'ਤੇ ਬਣਾਵਾਂਗੇ ਅਤੇ ਵਿੱਚੋਂ ਵੀ ਚੰਗੀ ਤਰ੍ਹਾਂ ਪੱਕ ਜਾਣਗੇ। ਅਤੇ ਲਓ ਜੀ, ਆਪਣਾ ਇੱਕ ਚੀਲਾ ਹੋ ਗਿਆ ਰੈਡੀ, ਅਤੇ ਬਾਕੀ ਵੀ ਆਪਾਂ ਇਸੇ ਤਰ੍ਹਾਂ ਬਣਾ ਲਾਂਗੇ। ਅਤੇ ਅੱਜ ਮੈਂ ਦੂਸਰਾ ਜਿਹੜਾ ਬਣਾਉਣ ਲੱਗੀ ਹਾਂ, ਉਹ ਵੀ ਤੁਹਾਨੂੰ ਦੱਸਦੇ ਆਪਾਂ ਕਿਸ ਤਰ੍ਹਾਂ ਬਣਾਵਾਂਗੇ। ਦੂਸਰੇ ਚੀਲਾ ਵੀ ਆਪਾਂ ਇਸੇ ਤਰ੍ਹਾਂ ਹੀ ਘਿਓ ਪਾ ਲਾਂਗੇ ਪਹਿਲਾਂ, ਅਤੇ ਫਿਰ ਆਪਾਂ ਉਹਦੇ ਉੱਪਰ ਇਸ ਤਰ੍ਹਾਂ ਬੈਟਰ ਨੂੰ ਜਿਹੜੇ ਨੂੰ ਤਵੇ ਦੇ ਉੱਪਰ ਫੈਲਾ ਦਾਂਗੇ, ਠੀਕ ਹੈ ਜੀ। ਤੁਹਾਡੇ ਸਾਹਮਣੇ ਹੀ ਆਪਾਂ ਦੂਸਰਾ ਵੀ ਬਣਾ ਲਿਆ ਉਸੇ ਤਵੇ ਦੇ ਉੱਪਰ। ਅਤੇ ਲਓ ਜੀ, ਆਪਾਂ ਇਸ ਤਰ੍ਹਾਂ ਫੈਲਾ ਦਾਂਗੇ। ਅਤੇ ਹੁਣ ਆਪਾਂ ਥੋੜ੍ਹੀ ਵੇਟ ਕਰਾਂਗੇ ਸਾਈਡਾਂ ਤੋਂ ਪੱਕਣ ਦੀ, ਠੀਕ ਹੈ ਜੀ। ਅਤੇ ਇਸੇ ਤਰ੍ਹਾਂ ਕਿਨਾਰੀਆਂ ਨੂੰ ਆਪਾਂ ਪਲਟੇ ਦੇ ਨਾਲ ਇਸ ਤਰ੍ਹਾਂ ਚੈੱਕ ਕਰ ਲਾਂਗੇ ਕਿ ਪੱਕ ਗਈਆਂ ਜਾਂ ਨਹੀਂ, ਠੀਕ ਹੈ ਜੀ। ਅਗਰ ਪੱਕ ਜਾਏਗੀ ਤਾਂ ਈਜ਼ੀਲੀ ਇਸਨੇ ਕਿਨਾਰੀਆਂ ਨੂੰ ਜਿਹੜਾ ਵਾ ਛੱਡ ਦੇਣਾ ਵਾ। ਅਤੇ ਲਓ ਜੀ, ਹੁਣ ਆਪਾਂ ਇਸ ਨੂੰ ਪਲਟ ਦਾਂਗੇ, ਠੀਕ ਹੈ ਜੀ। ਅਤੇ ਹੁਣ ਆਪਾਂ ਇਸ ਨੂੰ ਵੀ ਪਕਾ ਲਾਂਗੇ ਦੋਨੋਂ ਸਾਈਡ ਤੋਂ ਚੰਗੀ ਤਰ੍ਹਾਂ, ਅਤੇ ਸਾਈਡਾਂ 'ਤੇ ਆਪਾਂ ਇਸ ਤਰ੍ਹਾਂ ਘਿਓ ਲਗਾ ਲਾਂਗੇ, ਠੀਕ ਹੈ ਜੀ। ਬਹੁਤ ਹੀ ਜ਼ਿਆਦਾ ਵਧੀਆ ਜਿਹੜੇ ਚੀਲੇ ਨੇ ਆਪਣੇ ਬਣ ਕੇ ਤਿਆਰ ਹੋ ਜਾਂਦੇ ਆ ਆਪਣੇ ਲੋਹੇ ਦੇ ਤਵੇ ਦੇ ਉੱਪਰ ਹੀ। ਅਤੇ ਹੁਣ ਜੀ ਆਪਾਂ ਇਸ ਨੂੰ ਵੀ ਪਲਟ ਦਿਆਂਗੇ। ਅਤੇ ਲਓ ਜੀ, ਹੁਣ ਇਸੇ ਤਰ੍ਹਾਂ ਹੀ ਉਲਟਾਉਂਦੇ ਪਲਟਾਉਂਦੇ ਹੋਏ ਆਪਾਂ ਇਸ ਨੂੰ ਵੀ ਪਕਾ ਲਾਂਗੇ।
ਤੇ ਲਓ ਜੀ, ਆਪਣਾ ਦੂਸਰਾ ਜਿਹੜਾ ਚੀਲਾ ਇਹ ਵੀ ਤਿਆਰ ਹੋ ਚੱਲਿਆ ਵਾ। ਠੀਕ ਹੈ ਜੀ, ਇਸੇ ਤਰ੍ਹਾਂ ਹੀ ਆਪਾਂ ਬਾਕੀ ਦੇ ਵੀ ਸਾਰੇ ਬਣਾ ਕੇ ਤਿਆਰ ਕਰ ਲਾਂਗੇ। ਤੇ ਹੁਣ ਜੀ ਆਪਾਂ ਤੁਹਾਨੂੰ ਪਲੇਟ ਕਰ ਰੈਡੀ ਕਰਕੇ ਦਿਖਾਉਂਦੇ ਹਾਂ। ਤੇ ਲਓ ਜੀ, ਆਪਣੀ ਪਲੇਟ ਜਿਹੜੀ ਰੈਡੀ ਹੋ ਗਈ ਹੈ ਤੇ ਆਪਣੇ ਚੀਲੇ ਵੀ ਬਣ ਗਏ ਨੇ। ਠੀਕ ਹੈ ਜੀ, ਬਹੁਤ ਹੀ ਜ਼ਿਆਦਾ ਟੇਸਟੀ ਤੇ ਬਹੁਤ ਹੀ ਸੌਖੇ ਤਰੀਕੇ ਦੇ ਨਾਲ ਆਪਾਂ ਬਣਾ ਲਏ ਨੇ, ਸਿਰਫ ਨਾਰਮਲ ਤਵੇ ਦੇ ਉੱਪਰ ਹੀ, ਲੋਹੇ ਦੇ ਜਿਹੜਾ ਨਾਰਮਲ ਤਵਾ ਹੁੰਦਾ ਹੈ। ਤੇ ਆਪਾਂ ਇਸ ਨੂੰ ਰੈੱਡ ਚਟਨੀ ਦੇ ਨਾਲ ਸਰਵ ਕਰਾਂਗੇ, ਬਹੁਤ ਹੀ ਜ਼ਿਆਦਾ ਟੇਸਟੀ ਲੱਗਦੇ ਨੇ। ਤੁਸੀਂ ਹਰੀ ਚਟਨੀ ਵੀ ਲੈ ਸਕਦੇ ਹੋ। ਠੀਕ ਹੈ ਜੀ, ਤੇ ਜੇਕਰ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ ਹੋਵੇ ਤਾਂ ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਵੀ ਪਲੀਜ਼ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰ ਲਿਓ। ਤੇ ਚਲੋ ਜੀ, ਮਿਲਦੇ ਅਗਲੀ ਵੀਡੀਓ 'ਚ, ਤਦ ਤੱਕ ਲਈ ਜੀ ਬਾਏ ਬਾਏ।